ਜੰਡਿਆਲਾ ਗੁਰੂ ਤੋਂ ਚੋਰਾਂ ਦੇ ਹੌਸਲੇ ਵੱਧਦੇ ਨਜ਼ਰ ਆ ਰਹੇ ਹਨ ਤੇ ਇੱਕ ਨਵਾਂ ਮਾਮਲਾ ਜੰਡਿਆਲਾ ਗੁਰੂ ਵਿਖੇ ਪ੍ਰਿੰਸ ਬੁੱਕ ਸਟਾਲ ਦੀ ਦੁਕਾਨ ਤੋਂ ਆਇਆ ਹੈ, ਜਿਸ ਦੌਰਾਨ ਪੁਲਿਸ ਵੱਲੋਂ ਜਾਣਕਾਰੀ ਸਾਂਝੀ ਕਰਦੇ ਦੱਸਿਆ ਕਿ ਸਾਰਾ ਮਾਮਲਾ ਸੀਸੀਟੀਵੀ ਵਿੱਚ ਕੈਦ ਸੀ, ਜਿਸ ਦੌਰਾਨ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਦੋਸ਼ੀਆਂ ਨੂੰ ਕਾਬੂ ਕਰ ਉਹਨਾਂ ਕੋਲੋਂ ਇੱਕ ਘੜੀ ਤੇ 50,000 ਰੁਪਏ ਨਕਦੀ ਬਰਾਮਦ ਕੀਤੀ ਗਈ ਹੈ। ਇਸ ਦੌਰਾਨ ਦੋਸ਼ੀ ਨੂੰ ਕਾਬੂ ਕਰ ਅਗਲੇਰੀ ਜਾਂਚ ਕੀਤੀ ਜਾ ਰਹੀ ਹੈ। ਜੰਡਿਆਲਾ ਗੁਰੂ ਤੋਂ ਕਵਲਜੀਤ ਸਿੰਘ ਲਾਡੀ ਦੀ ਰਿਪੋਰਟ।
ਇਹ ਸਭ ਅਦਰ ਮਾਮਲਾ ਇਹ ਹੋਇਆ ਜੀ, ਇੱਥੇ ਨਾ ਸਾਡੇ ਪ੍ਰਿੰਸ ਜੈਨ ਜੀ ਨੇ, ਕੁੜੀਆਂ ਦੇ ਸਕੂਲ ਦੇ ਸਾਹਮਣੇ ਇਹਨਾਂ ਦੀ ਦੁਕਾਨ ਆ ਜੀ, ਗੁਲਸ਼ਨ ਬੁੱਕ ਡਿਪੂ ਇਹਨਾਂ ਦੀ ਦੁਕਾਨ ਆ ਜੀ ਸਾਹਮਣੇ ਉੱਥੇ। ਤੇ ਇਹਨਾਂ ਦੇ ਨਾ ਰਾਤ ਨੂੰ ਚੋਰੀ ਹੋ ਗਈ ਹੈ ਜੀ ਉੱਥੋਂ। 50,000 ਰੁਪਇਆ ਕੈਸ਼, ਇੱਕ ਘੜੀ ਸੀ ਇਹਨਾਂ ਦੀ ਗੁੱਟ ਵਾਲੀ ਘੜੀ ਤੇ ਇੱਕ ਮੋਬਾਈਲ ਜੀ ਉਹਨਾਂ ਦਾ ਚੋਰੀ ਹੋ ਗਿਆ ਜੀ। ਇਹਨਾਂ ਨੇ ਸਾਨੂੰ ਦੱਸਤਾ ਜੀ ਵੀ ਇਸ ਇਸ ਤਰ੍ਹਾਂ ਰਾਤੀ ਦੱਸਤਾ ਵੀ ਇਹ ਵਾਕਿਆ ਹੋ ਗਿਆ, ਮੇਰੇ ਨਾਲ ਵਾਪਰ ਗਿਆ ਆ। ਅਸੀਂ ਉਸੇ ਵੇਲੇ ਤੁਰੰਤ ਮੌਕੇ ਦੇ ਉੱਤੇ ਗਏ ਆ ਜੀ। ਮੌਕੇ ਤੇ ਗਏ ਆ ਜੀ, ਇਹਨਾਂ ਦੀ ਉੱਥੇ ਕੈਮਰੇ ਲੱਗੇ ਨੇ, ਫੁਟੇਜ ਵੇਖੀ ਨੇ। ਸਾਨੂੰ ਕੋਈ ਸ਼ੱਕ ਜਿਹਾ ਹੋ ਗਿਆ ਵੀ ਇਹ ਬੰਦੇ ਵਿੱਚ ਫਲਾਣੇ ਫਲਾਣੇ ਹੈਗੇ ਨੇ। ਅਸੀਂ ਉਸੇ ਵੇਲੇ ਫਿਰ ਉਹਨਾਂ ਦੇ ਘਰਾਂ 'ਚ ਜਾ ਕੇ ਰੇਡ ਕੀਤਾ ਜੀ, ਉਹ ਬੰਦੇ ਫੜ ਲਏ ਨੇ, ਸਾਨੂੰ ਰਿਕਵਰੀ ਵੀ ਹੋ ਗਈ ਹੈ।